ਨਾ ਮੇਰੀ ਗੱਲ ਸੁਣ, ਮਨਜੀਤ ਨੂੰ ਕੀ ਦੱਸਿਆ ਈ ਓ?
ਕਿਉਂ, ਕੀ ਹੋਇਆ?
ਤੂੰ ਮੈਨੂੰ ਇਹ ਦੱਸ ਵੀ ਦੱਸਿਆ ਕੀ ਆ?
ਮੈਂ ਤੇ ਕੁਝ ਵੀ ਨਹੀਂ ਦੱਸਿਆ।
ਛੱਡਿਆ ਹੀ ਕੱਖ ਨਹੀਂ ਦੱਸਣ ਵਾਲਾ, ਕੁਝ ਦੱਸਿਆ ਨਹੀਂ, ਸਾਰਾ ਕੁਝ ਦੱਸਤਾ ਵਾ।
ਕੀ ਕਹਿੰਦੇ ਤੁਹਾਨੂੰ?
ਮੈਨੂੰ ਕੀ ਕਹਿਣਾ, ਉਹ ਚਾਚੇ ਨੂੰ ਦੱਸਣ ਡਈ ਬਾਹਰ ਬਹਿ ਕੇ।
ਚਾਚਾ ਆਇਆ ਵਾ?
ਵੀ ਸੁੱਖ ਦੀ ਮਾਂ ਇਦਾਂ ਗਵਾਚ ਗਈ ਆ ਤੇ ਸੁੱਖ ਕਹਿਣ ਡਈ ਆ ਵੀ ਸਾਬੀ ਨੇ ਇਦਾਂ ਕੀਤਾ ਵਾ।
ਤੇ ਦੱਸਣਾ ਨਹੀਂ ਆ ਫਿਰ? ਕਿਸੇ ਨੂੰ ਵੀ ਨਾ ਦੱਸਾਂ ਉਹ? ਤੁਸੀਂ ਕਿਹਾ ਕਿਉਂ ਸੀ ਫਿਰ? ਪਹਿਲੋਂ ਗੱਲ ਕਰ ਲੈਂਦੇ ਜੇ ਤੁਸੀਂ, ਤੇ ਮੁੜ ਕੇ ਫਿਰ ਤੁਹਾਨੂੰ ਰੋਣੇ ਵੀ ਬੜੀ ਛੇਤੀ ਆਉਂਦੇ ਆ।
ਤੇ ਅਨਾਊਂਸਮੈਂਟ ਕਰਾ ਦੇ ਫਿਰ ਵੀ ਮੈਂ ਕੀਤਾ ਵਾ।
ਜੇ ਲੋੜ ਪਈ ਨਾ ਤੇ ਉਹ ਵੀ ਕਰਾ ਦੂੰਗੀ, ਠੀਕ ਆ?
ਉਹ ਤੈਨੂੰ ਕਿੱਦਾਂ, ਤੂੰ ਮੇਰੇ ਤੇ ਇਲਜ਼ਾਮ ਲਾਈ ਜਾਣ ਡਈ ਆ ਵੀ ਮੈਂ ਹੀ ਕੀਤਾ ਵਾ।
ਕਿਹਾ ਨਹੀਂ ਤੁਸੀਂ ਮੈਨੂੰ?
ਪਹਿਲੀ ਤੇ ਗੱਲ ਗਵਾਚੀ ਆ, ਮਰੀ ਨਹੀਂ ਆ।
ਸ਼ਰਮ ਕਰੋ ਥੋੜਾ ਜਿਹਾ ਬੋਲਣ ਲੱਗਿਆ, ਠੀਕ ਆ?
ਤੇ ਫੇਰ ਹੋਰ ਕੀ ਕਵਾਂ, ਤੂੰ ਝੂਠਾ ਨਾਂ ਲਾਉਣੀ ਆ ਤੇ।
ਨਾਂ ਸੱਚੇ ਵੀ ਤੁਸੀਂ ਕੀਤੇ ਆ।
ਮੈਂ ਤੈਨੂੰ ਆਖਿਆ ਨਾ, ਉਹ ਮੇਰੇ ਮੂੰਹ ਚੋਂ ਨਿਕਲਿਆ ਸੀ ਸਹਿ ਸੁਭਾਅ, ਠੀਕ ਆ?
ਫਿਰ ਮੇਰੇ ਵੀ ਮਨਜੀਤ ਦੀਦੀ ਦੇ ਮੂੰਹ ਚੋਂ ਨਾ, ਜਦੋਂ ਤੁਹਾਨੂੰ ਦੱਸਣ ਡਈ ਨਾ, ਸਹਿ ਸੁਭਾਅ ਹੀ ਨਿਕਲ ਗਿਆ ਮੇਰੇ ਮੂੰਹ ਚੋਂ, ਉਹਨੂੰ ਦੱਸਦੇ ਆ। ਠੀਕ ਆ?
ਤੇ ਜਦੋਂ ਤੇਰੀ ਜ਼ਬਾਨ ਹੀ ਵੱਢਤੀ ਤੇ ਵੇਖੀਂ ਫੇਰ ਕਿਦਾਂ ਸਹਿ ਸੁਭਾਅ ਨਿਕਲਦਾ।
ਇੱਕ ਤੇ ਜ਼ਬਾਨ ਵੱਢਣੀ ਮਾਂ ਵਾਂਗੂ ਬੜੀ ਸਿੱਖੀ, ਮਾਂ ਵੀ ਗੱਲ ਗੱਲ ਤੇ ਜ਼ਬਾਨ ਵੱਢ ਦੇਣੀ, ਤੁਸੀਂ ਵੀ ਕਿੰਨੀਆਂ ਕੁ ਜ਼ਬਾਨਾਂ ਵੱਢਦੇ ਜੇ, ਹੱਥ ਤੇ ਲਾਓ ਭਲਾ ਫਿਰ।
ਤੇ ਜਿਹੜੀ ਵੱਧ ਜੇ ਉਹਨੂੰ ਵੱਢਣਾ ਹੀ ਪੈਂਦਾ ਵਾ।
ਆਪਣੀਆਂ ਤੁਹਾਡੀਆਂ ਘੱਟ ਵਾ? ਆਪਣੀਆਂ ਵੀ ਇੱਕ ਵਾਰੀ ਵੇਖ ਲਿਆ ਕਰੋ।
ਮੈਂ ਤੈਨੂੰ ਉਦੋਂ ਦਾ ਪਿਆਰ ਨਾਲ ਤਰਲੇ ਮਾਰਨ ਡਿਆ ਵੀ ਮੈਂ ਨਹੀਂ ਕੀਤਾ ਸੁੱਖ, ਮੈਂ ਨਹੀਂ ਕੀਤਾ। ਤੂੰ ਹੁਣ ਕੱਲਿਆਂ ਨੂੰ, ਕੱਲੇ ਕੱਲੇ ਨੂੰ ਦੱਸਣ ਡਈ ਆ ਵੀ ਹਾਂ, ਇਹਦਾ ਹੀ ਕਸੂਰ ਜੇ। ਉੱਥੇ ਜਾ ਹਾਂ, ਉੱਥੇ ਪਤਾ ਕਰ ਹਾਂ।
ਤੇ ਚਲੋ।
ਜੇ ਮੈਂ ਤੈਨੂੰ ਕਿਹਾ ਮੇਰੇ ਨਾਲ ਜਾ, ਤੂੰ ਉਦੋਂ ਦੀ ਤੁਰੀ ਵੀ ਨਹੀਂ ਫਿਰ।
ਤੇ ਚੱਲ ਚੱਲੀਏ। ਉਹ ਦੀਦੀ ਆ ਗਈ ਤਾਂ ਕਰਕੇ ਮੈਂ ਬਹਿ ਗਈ, ਚਲੋ ਚੱਲੀਏ।
ਜੇ ਤੈਨੂੰ ਟੈਨਸ਼ਨ ਹੁੰਦੀ ਨਾ ਮਾਂ ਆਪਣੀ ਦੀ, ਤੇ ਤੂੰ ਫਿਰ ਉੱਥੇ ਫੋਨ ਲਾ ਕੇ ਹੀ ਪੁੱਛਦੀ, ਤੂੰ ਤੇ ਉਹ ਵੀ ਨਹੀਂ ਫੋਨ ਲਾ ਕੇ ਪੁੱਛਿਆ ਫਿਰ। ਪਖੰਡ ਮਾਰਦੀ ਤੂੰ। ਹੁਣ ਮੂੰਹ ਠਾਂ ਕਰਕੇ ਬੈਠੀ ਮੇਰੇ ਸਾਹਮਣੇ ਨਮੂਨਾ ਬਣ ਕੇ।
ਮੈਂ ਕੀ ਕਿਹਾ ਵਾ ਤੁਹਾਨੂੰ? ਬਾਹਰੋਂ ਆਉਂਦੇ ਮੈਂ ਆਣ ਕੇ ਮੈਨੂੰ ਬੋਲਣ ਡੈ ਪੈਂਦੇ, ਇੱਧਰੋਂ ਆਉਂਦੇ ਆਣ ਕੇ ਬੋਲਣ ਡੈ ਪੈਂਦੇ ਜੇ।
ਹੁਣ ਮੈਂ ਚਾਚੇ ਲਾਗੇ ਕਿੱਦਾਂ ਜਾ ਕੇ ਬਵਾਂ?
ਤੇ ਨਾ ਬਹੋ ਜਾ ਕੇ, ਮੈਂ ਤੁਹਾਨੂੰ ਕਿਹਾ ਚਾਚੇ ਲਾਗੇ ਜਾ ਕੇ ਬਹੋ? ਕਿਹਾ? ਬੋਲਿਆ ਤੁਹਾਨੂੰ ਇੱਕ ਵਾਰੀ ਵੀ ਮੈਂ? ਬਸ ਰੌਲਾ ਹੀ ਪਾਉਣਾ ਆਉਂਦਾ, ਹੋਰ ਕੁਝ ਨਹੀਂ ਕਰਨਾ।
ਤੇ ਕੀ ਕਰਾਂ ਫਿਰ, ਦੱਸ? ਪਖੰਡ ਮਾਰਦੀ ਆ, ਜੋ ਸਭ ਝੂਠ ਤੇਰੇ ਕੋਲ।
ਤੇ ਤੁਸੀਂ ਸੱਚ ਜੇ, ਤੁਹਾਡੇ ਕੋਲ ਸੱਚ ਵਾ ਤੇ ਮੇਰੇ ਕੋਲੋਂ ਝੂਠ ਵਾ ਤੇ।
ਨਿਕਲ ਜਾ ਮੇਰੇ ਲਾਗੋਂ।
ਚੱਲੀ ਯਾਰ, ਬਹਿਣ ਤੇ ਨਹੀਂ ਲੱਗੀ ਤੁਹਾਡੇ ਲਾਗੇ ਇੱਥੇ।
ਮਾਰ ਦੂੰਗਾ ਈ ਓ ਤੈਨੂੰ ਵੀ।
ਭਾਜੀ, ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਕਰਾਂ ਕੀ।
ਕਰਨਾ ਤੇ ਪੈਣਾ ਕੁਛ ਨਾ ਕੁਛ ਭਾਬੀ, ਕਰਾਂਗੇ। ਜਿੰਨਾ ਚਿਰ ਕਰਾਂਗੇ ਨਾ ਕੁਛ ਨਾ ਸੋਚਾਂਗੇ ਵਿਚਾਰਾਂਗੇ ਨਾ, ਓਨਾ ਚਿਰ ਗੱਲ ਕਿੱਦਾਂ ਬਣੂਗੀ?
ਮੈਂ ਤੇ ਇੰਨੀ ਕੁ ਦੁਖੀ ਹੋ ਗਈ ਆ ਨਾ, ਮੈਂ ਕਿਤੇ ਕਦੀ ਬਾਹਰ ਗਈ ਆ ਵੀ ਲੋਕੀ ਗੱਲਾਂ ਕਰਨ ਵਾਲੇ, ਤੁਹਾਨੂੰ ਪਤਾ ਵਾ, ਗੱਲਾਂ ਝੱਟ ਕਰ ਦਿੰਦੇ ਆ।
ਨਹੀਂ, ਗੱਲ ਤੇ ਨਿਕਲਦੀ ਮਗਰੋਂ ਆ ਤੇ ਘਰੋਂ ਗੱਲ ਬਾਅਦ ਚ ਨਿਕਲਦੀ ਆ, ਪਿੰਡ 'ਚ ਪਹਿਲਾਂ ਚਲੀ ਜਾਂਦੀ ਆ।
ਉਹ ਤੇ ਹੈ, ਉਹੀ ਤੇ ਮੈਂ ਕਹਿਣ ਡਈ ਆ ਵੀ ਪਿੰਡ 'ਚ ਲੋਕ ਇੱਕ ਗੱਲ ਹੁੰਦੀ ਆ ਨਾ, ਉਹਨੂੰ ਚਾਰ ਬਣਾਉਂਦੇ ਆ ਲੋਕੀ।
ਹਾਂ, ਨਹੀਂ, ਲੋਕਾਂ ਨੇ ਤੇ ਬਣਾਉਣੀ ਬਣਾਉਣੀ, ਫਿਰ ਉਹਨਾਂ ਕਹਿਣਾ ਵੀ ਪਹਿਲਾਂ ਤੁਹਾਡੇ ਘਰ ਦੇ ਪਹਿਲਾਂ ਕੀ ਹਾਲਾਤ ਸੀਗੇ ਤੇ ਇਹ ਕੁੜੀ ਨਾਲ ਵੀ ਇਦਾਂ ਹੋ ਗਿਆ।
ਹੁਣ ਤੇ ਉਹ ਗੱਲ ਵਾ, ਕੋਈ ਖੂਹ ਖੱਤਾ ਲੱਭੇ ਨਾ ਤੇ ਮੈਂ ਉਹਦੇ ਵਿੱਚ ਪੈ ਜਾ, ਜਿੰਨੀ ਮੈਂ ਦੁਖੀ ਹੋਈ ਆ।
ਨਹੀਂ, ਜੇ ਖੂਹ ਖਾਤੇ 'ਚ ਪੈ ਜਾਓਗੇ ਤੇ ਘਰ ਕਿੱਦਾਂ ਚੱਲੂ ਸਾਰਾ? ਸਿਆਣੇ ਬੰਦੇ ਤੋਂ ਬਗੈਰ ਘਰ ਕਿੱਦਾਂ ਚੱਲੂਗਾ?
ਭਾਜੀ, ਸਮਝ ਨਹੀਂ ਆਉਂਦੀ ਮੈਨੂੰ ਕੁਛ ਵੀ, ਮੈਂ ਕਰਾਂ ਕੀ?
ਸਮਝ ਤੇ ਨਹੀਂ ਆਉਂਦੀ, ਪਰ ਹੈ ਤੇ ਆ ਇਹ ਗੱਲ ਸਮਝ ਤੋਂ ਬਾਹਰ। ਇਹ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਫਿਕਰਮੰਦ ਵਾਲੀ ਗੱਲ ਆ, ਫਿਕਰਮੰਦ ਹੋ ਗਿਆ ਵਾ ਮਤਲਬ ਬੱਚਾ ਜਿਹੜਾ ਸਾਡਾ ਇਸ ਵੇਲੇ ਆ।
ਕਿੰਨੀ ਕੁ ਚਿੰਤਾ ਕਰੀ ਜਾਵਾਂ, ਕਿੰਨੀ ਕੁ ਕੀ ਤੇ ਕੌਣ ਮੇਰੇ ਲਾਗੇ ਲੱਗਦਾ ਵਾ? ਇੱਕ ਤੁਹਾਡੇ ਤੋਂ ਸਿਵਾਏ ਕੋਈ ਆਉਂਦਾ ਘਰ, ਚਾਹੇ ਸੁਖਵਿੰਦਰ ਤੋਂ ਸਿਵਾਏ?
ਚਲੋ ਅਸੀਂ ਤੇ ਫਿਰ ਪਰਿਵਾਰ ਹੋਇਆ, ਸਾਨੂੰ ਤੇ ਦੁੱਖ ਆ, ਦਰਦ ਵੀ ਆ, ਅਸੀਂ ਤੇ ਆਉਣਾ ਹੀ ਆਉਣਾ। ਇਹ ਤੇ ਗੱਲ ਜੇ ਅਸੀਂ ਨਾ ਜਾਵਾਂਗੇ ਤੇ ਹੋਰ ਨਾ ਕੋਈ ਹੋਰ ਕਿਹੜਾ ਬੰਦਾ ਆਊਗਾ, ਹੋਰ ਗੱਲ ਉਡਾਊਗਾ ਬਾਹਰ ਜਾ ਕੇ ਸਾਰੀ ਕਿ ਉਹਨਾਂ ਦੇ ਘਰ 'ਚ ਆਹ ਹੋ ਰਿਹਾ। ਅਸੀਂ ਤੇ ਨਹੀਂ ਕਿਸੇ ਨਾਲ ਕਰ ਸਕਦੇ ਬਾਹਰ।
ਚੱਲ ਘਰ ਦੀ ਤੇ ਮੈਂ ਨਜਿੱਠੀ ਜਾਨੀ ਸੀ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਵੀ ਕੁੜੀ ਦੀ ਨਜਿੱਠਣੀ ਬੜੀ ਔਖੀ ਆ, ਧੀਆਂ ਜਿਹੜੀਆਂ ਔਖੀਆਂ ਜਾਂਦੀਆਂ, ਮਾਂ ਉਹ ਸੌਖੀ ਨਹੀਂ ਹੁੰਦੀ ਜਿਹਦੀ ਧੀ ਔਖੀ ਆ।
ਮੰਨਣ ਵਾਲੀ ਗੱਲ ਆ ਇਹ, ਮੰਨਣ ਵਾਲੀ ਆ ਗੱਲ ਇਹ। ਚਲੋ ਪੁੱਤ, ਕੋਈ ਗੱਲ ਨਹੀਂ ਗੀ, ਕਰਦੇ ਆ ਕੋਈ ਤੇਰਾ ਵੀ ਕੋਈ ਮਸਲਾ ਹੱਲ।
ਚਲੋ।
ਸੱਸ ਤੇਰੀ ਨੂੰ ਸਮਝਾਉਂਦੇ ਆ ਕਿ ਢੰਗ ਤਰੀਕੇ ਦੇ ਨਾਲ ਵੀ ਇਦਾਂ ਨਹੀਂ ਕਰੀ ਜਾਂਦਾ, ਜੇ ਘਰ ਉੱਜੜ ਗਿਆ ਤੇ ਦੁਬਾਰਾ ਮੁੰਡਾ ਕਿੱਥੇ ਵਿਆਹੇਂਗੀ ਆਪਣਾ, ਕਿੱਦਾਂ ਵਿਆਹੇਂਗੀ?
ਹਾਂਜੀ।
ਇਹ ਗੱਲ ਪੁੱਤ ਮੰਨਦੀ ਆ ਨਾ ਤੂੰ?
ਹਾਂਜੀ।
ਵੀ ਅਸੀਂ ਤੇ ਚਲੋ ਅਸੀਂ ਇਹੋ ਹੀ ਗੱਲ ਕਰਨੀ ਉਹਦੇ ਨਾਲ, ਉਹਨੂੰ ਸਮਝ ਦਲੀਲ ਦੇਵਾਂਗੇ ਇਹਨਾਂ ਨੂੰ ਵੀ ਇੰਨੀਆਂ ਦੁਨੀਆ ਦੇ ਨਾਲ ਹੋਇਆ, ਕੋਰਟਾਂ ਕਚਹਿਰੀਆਂ 'ਚ ਮੇਲੇ ਇਸੇ ਕੰਮ ਦੇ ਲੱਗਦੇ ਆ ਤਲਾਕਾਂ ਦੇ ਹੀ।
ਹਾਂਜੀ।
ਤੇ ਜੇ ਵੇਖ ਲਾ, ਜੇ ਕੋਈ ਭਾਂਡਾ ਵਟਾਉਣ ਵਾਲੀ ਗੱਲ ਹੈਗੀ ਆ ਤੇਰੇ ਕੋਲ ਤੇ ਤੂੰ ਕਰ ਲਾ।
ਬਿਲਕੁਲ।
ਇਹ ਵੀ
ਉਹ ਜਾਣ ਕੇ ਨਿੱਕੀ ਨਿੱਕੀ ਗੱਲ ਤੋਂ ਡਹਿ ਪੈਂਦੇ ਆ, ਕੋਈ ਏਡੀ ਗੱਲ ਵੀ ਨਹੀਂ ਹੁੰਦੀ, ਜਿੱਦਾਂ ਵੀ ਬਸ ਚੌਧਰੀ 'ਚ ਹੀ ਬੰਦਾ ਮਰਨ ਵਾਲੀ ਗੱਲ ਵੀ ਮੈਂ ਹੀ ਬਸ ਪ੍ਰਧਾਨ ਰਵਾਂ ਜਾਂ ਕਿੱਦਾਂ, ਚਲੋ ਉਹ ਗੱਲ ਵੀ ਨਹੀਂ ਆਖੀਦਾ।
ਨਹੀਂ, ਅਸੀਂ ਕਹਿੰਦੇ ਆ ਪੁੱਤ ਚੌਧਰ ਕਰੇ ਬੇਸ਼ੱਕ ਉਹ ਘਰ ਦੀ ਮਾਲਕ ਆ, ਉਹ ਮੋਢੇ ਆ ਘਰ ਦਾ ਆ, ਉਹ ਕਰੇ ਚੌਧਰ, ਅਸੀਂ ਉਹਦੀ ਚੌਧਰ ਨਹੀਂ ਖੋਹੰਦੇ, ਪਰ ਜਿਹੜਾ ਜਿਹਨੂੰ ਆਪਣੀ ਨੂੰਹ ਨੂੰ ਆਪਣੇ ਥਾਂ ਰੱਖੇ, ਆਪਣੇ ਨੂੰ ਆਪ ਨੂੰ ਆਪਣੇ ਥਾਂ ਰੱਖੇ, ਆਪਣੇ ਬੱਚੇ ਨੂੰ ਆਪਣੇ ਥਾਂ ਤੇ ਰੱਖੇ, ਫੇਰ ਹੀ ਬੇਟਾ ਘਰ ਵਧੂਗਾ ਅੱਗੇ ਨੂੰ।
ਹਾਂਜੀ। ਹਾਂਜੀ। ਉਹੀ ਨਾ। ਉਹੀ ਤੇ ਨਾ, ਆਪਣੀ ਲਿਮਟ 'ਚ ਰਵੇ। ਚਲੋ ਸਾਰੇ ਕੰਮ ਜ਼ਰੂਰੀ ਆ, ਦੌਕਾ ਵੀ ਜ਼ਰੂਰੀ ਆ, ਸਮਝਾਉਣਾ ਵੀ ਜ਼ਰੂਰੀ ਆ, ਸਾਰੇ ਕੰਮ ਜ਼ਰੂਰੀ ਆ।
ਨਹੀਂ, ਇਹ ਨਹੀਂ ਨਾ ਵੀ ਇਕੱਲਾ ਹੀ ਵੀ ਇੱਕ ਪਾਸਾ ਹੀ ਲੈ ਲੈਣਾ ਵਾ, ਨਿਰਪੱਖ ਨਹੀਂ ਰਹਿਣਾ, ਇੱਕੋ ਪੱਖ ਲਈ ਜਾਣਾ, ਇੱਕ ਪੱਖ ਨੂੰ ਆਪਣੇ ਪੱਖ ਨੂੰ ਮਜ਼ਬੂਤ ਰੱਖਣਾ, ਦੂਜੇ ਪਾਸੇ ਨੂੰ ਜਿਹੜਾ ਪੱਖ ਵਾ ਜਿਹੜਾ ਉਹਦੀ ਮਜ਼ਬੂਤੀ ਨੂੰ ਆਖਣਾ ਵੀ ਇਹਨੂੰ ਢਾਹ ਲਾਈਏ।
ਹਾਂਜੀ।
ਇੱਦਾਂ ਨਹੀਂ ਬੇਟਾ ਗੱਲ ਬਣਨੀ। ਇਹ ਤੇ ਉਹਨੂੰ ਦਲੀਲ ਦੇਣੀ ਪਊਗੀ ਮੰਮੀ ਤੁਹਾਡੀ ਨੂੰ, ਤਰੀਕੇ ਨਾਲ ਦੇਣੀ ਪਊਗੀ।
ਹਾਂਜੀ।
ਇਹ ਨਹੀਂ ਵੀ ਉਹਦੇ ਨਾਲ ਅਸੀਂ ਕੋਈ ਚੜੋ ਕਥੀ ਕਰਕੇ ਜਾਂ ਕੋਈ ਉੱਤੇ ਕੋਈ ਮਤਲਬ ਇਹੋ ਜਿਹਾ ਗੱਲ ਕਰੀਏ, ਕੋਈ ਬੰਦੇ ਚਾਰ ਲੈ ਕੇ ਜਾਈਏ ਵੀ ਤੁਹਾਡਾ ਘਰ ਦਾ ਜਿਹੜਾ ਮੁੜ ਕੇ ਬੇਟਾ ਤੈਨੂੰ ਸਾਰੀ ਉਮਰ ਠੇਸ ਪਹੁੰਚਦੀ ਰਹੇ।
ਹਾਂਜੀ।
ਉਹ ਤੇ ਦਲੀਲ ਨਾਲ ਹੀ ਆ ਨਾ ਉਹਨੂੰ ਸਮਝਾਇਆ ਜਾਵੇ, ਜੇ ਉਹਦੇ ਖਾਨੇ 'ਚ ਗੱਲ ਪੈ ਜੇ ਤੇ।
ਉਹ ਚਲੋ। ਹਾਂਜੀ।
ਤੇ ਜੇ ਉਹਦੇ ਖਾਨੇ 'ਚ ਨਾ ਗੱਲ ਪਵੇ ਤੇ ਫਿਰ ਉਹਦੀ ਮਨ ਮਰਜ਼ੀ, ਫਿਰ ਉਹ ਆਪਣਾ ਫਿਰ ਜੋ ਕਰਦੀ ਹੈ ਫਿਰ ਕਰੀ ਜਾਵੇ, ਫਿਰ ਉਹਦਾ ਨੁਕਸਾਨ ਦਾ ਖਮਿਆਜਾ ਜਿਹੜਾ ਵਾ ਉਹਨੂੰ ਭੁਗਤਣਾ ਪੈਣਾ ਅਖੀਰ।
ਮੈਂ ਤੇ ਚਾਚਾ ਜੀ ਥੋੜੀ ਕੀਤੀ ਇੱਥੇ ਗੱਲ ਕੀਤੀ ਨਹੀਂ, ਉਹਦੇ ਆਪਣੇ ਭੈਣ ਭਰਾ ਹੀ ਸਮਝਾ ਸਮਝਾ ਕੇ ਪਿੱਛੇ ਹਟ ਗਏ ਆ, ਪਰ ਉਹਨਾਂ ਨੂੰ ਤਾਂ ਵੀ ਨਹੀਂ ਸਮਝ ਆਉਂਦੀ।
ਉਹ ਭਾਜੀ।
ਨਹੀਂ, ਜਿਹੜੀਆਂ ਉਹਦੀਆਂ ਮਤਲਬ ਤੇਰੀ ਮੰਮੀ ਤੁਹਾਡੀ ਦੀਆਂ ਜਿਹੜੀਆਂ ਭੈਣਾਂ ਜਾਂ ਉਹਦਾ ਪੇਕਾ ਪਰਿਵਾਰ, ਉਹਨਾਂ ਸਮਝਾਇਆ ਕਈ ਵਾਰੀ?
ਆਉਂਦੇ ਆ, ਉਹ ਸਮਝਾ ਕੇ ਚਲ ਜਾਂਦੇ। ਹੁਣ ਸਮਝਾਉਣ ਨਾਲ ਹੀ ਸਾਰਿਆਂ ਦਾ ਵਾਸਤਾ ਵਾ, ਮੰਨਣੀ ਕਰਨੀ ਤੇ ਕਿਸੇ ਨੇ ਆਪਣੀ ਹੈ ਨਾ ਘਰ 'ਚ। ਪਰ ਨਹੀਂ, ਉਹ ਬਸ ਉਦੋਂ ਚਿਰ ਹੀ ਅਸਰ ਰਹਿੰਦਾ ਵਾ, ਮੁੜ ਕੇ ਫੇਰ 2-4 ਦਿਨ ਲੰਘਦੇ, ਫੇਰ ਉਹ ਕੁਛ ਹੀ।
ਅੱਛਾ।
ਉਹ ਤੇ ਗੱਲ ਉਹ ਹੋ ਗਈ, ਇਹ ਕਿਹੜਾ ਭੁੱਖੀ ਮਰਦੀ ਆ, ਸਭ ਕੁਛ ਇਹਦੇ ਜੋਗਾ ਹੀ ਆ। ਹਾਂ, ਗੱਲ ਸੁਣਨ ਨੂੰ ਕਿ ਮਿਲ ਜਾਂਦੀ ਮੁੜ ਥੋੜੀ।
ਨਹੀਂ, ਪਰ ਇਦਾਂ ਥੋੜਾ ਭੁੱਖੇ ਮਰਨ ਦੀ ਗੱਲ ਕੋਈ, ਇਹ ਥੋੜਾ ਗੱਲ ਆ ਵੀ ਕੋਈ ਰੋਟੀ ਦਾ ਹੀ ਵਣਜਾਰਾ ਆ, ਵੀ ਰੋਟੀ ਤੱਕ ਸੀਮਿਤ ਨਹੀਂ ਹੈਗੇ, ਘਰ ਨੂੰ ਚਲਾਉਣ ਵਾਸਤੇ ਵੀ ਮਤਲਬ ਅਗਾੜੀ ਜਿਹੜਾ ਬੱਚੇ ਯੋਗਦਾਨ ਤੇ ਉਹਨਾਂ ਦਾ ਹੀ ਆ ਨਾ ਸਾਰਾ ਵੱਡਾ।
ਹਾਂਜੀ।
ਤੇ ਮੁੰਡਾ ਤੇਰਾ ਬਾਹਰ ਰਹਿੰਦਾ ਵਾ, ਉਹ ਘਰ ਨੂੰ ਚਲਾ ਰਿਹਾ ਵਾ, ਸਾਰਾ ਗੁਜ਼ਾਰਾ ਬੜਾ ਵਧੀਆ ਵਾ ਤੁਹਾਡਾ, ਗੁਜ਼ਾਰਾ ਹੋਣ ਵੀ ਡਿਆ ਵਾ।
ਹਾਂਜੀ।
ਘਰ ਬਾਰ ਵੀ ਤੁਹਾਡਾ ਬੇਟਾ ਚੰਗਾ ਵਾ, ਸਾਰੇ ਬੰਦੇ ਤੁਸੀਂ ਮਿਹਨਤੀ ਹੋ।
ਹਾਂਜੀ।
ਪਰ ਬਿਮਾਰੀ ਇੰਨੀ ਕੁ ਵਿੱਚ ਜਿਹੜੀ ਆ ਵੀ ਉਹ ਨਹੀਂ ਉਹਦੇ ਅੰਦਰੋਂ ਨਿਕਲਦੀ।
ਸੁੱਖ, ਅਜੇ ਚਾਹ ਬਣੀ ਨਹੀਂ, ਕਦੋਂ ਦਾ ਤੇਰਾ ਚਾਚਾ ਆਣ ਕੇ ਬੈਠਾ, ਮੈਨੂੰ ਹਾਰ ਕੇ ਉੱਠ ਕੇ ਆਉਣਾ ਪਿਆ।
ਬਸ ਆ ਵੇਖੋ ਬਣ ਗਈ ਸੀ ਮੰਮੀ, ਚਾਹ ਲੈ ਕੇ ਚੱਲਣੀ ਸੀ ਮੈਂ।
ਇੰਨੇ ਚਿਰ ਨੂੰ ਤੇ ਉੱਠ ਕੇ ਵੀ ਚੱਲ ਜਾਂਦਾ ਕੋਈ, ਜਿੰਨਾ ਚਿਰ ਤੂੰ ਚਾਹ ਬਣਾਉਂਦੀ ਨੇ ਲਾਇਆ।
ਆ ਬਸ ਬਣ ਗਈ ਹੈ ਮੰਮੀ।
ਇੱਕ ਕੱਪ ਤੇ ਚਾਹ ਦਾ ਬਣਾਉਣਾ ਹੁੰਦਾ ਵਾ, ਕਿੰਨਾ ਕੁ ਚਿਰ ਲੱਗਦਾ? ਕਿਹੜੀ ਤੂੰ ਅੱਗ ਬਾਲਣੀ ਆ?
ਚੱਲਣੀ ਤੇ ਹੈਗੀ ਆ ਮੰਮੀ, ਹੁਣ ਤੁਸੀਂ ਜਾਣ ਕੇ ਗੱਲ ਵਧਾਉਣ ਡਏ ਜੇ ਫਿਰ।
ਗੱਲ ਵਧਾਉਣ ਨਹੀਂ ਡਈ, ਸਿਆਣਾ ਬਿਆਣਾ ਆਣ ਕੇ ਬੈਠਾ, ਕਦੋਂ ਦਾ ਬੈਠਾ, ਇੰਨਾ ਤੂੰ ਵੀ ਸੋਚ ਨਾ।
ਤੇ ਮੰਮੀ ਮੈਂ ਹੋਰ ਕੰਮ ਕਰਨ ਡਈ, ਮੈਂ ਤੇ ਵੇਖਿਆ ਹੀ ਨਹੀਂ ਚਾਚਾ, ਜਾਂ ਤੁਸੀਂ ਆਵਾਜ਼ ਦੇ ਦਿੰਦੇ ਵੀ ਚਾਚਾ, ਜਦੋਂ ਮੈਂ ਵੇਖਿਆ ਮੈਂ ਨਾਲ ਹੀ ਚਾਹ ਰੱਖਤੀ।
ਹਾਏ ਰੱਬਾ, ਆ ਕਿੰਨੀ ਕੁ ਦੂਰ ਆ, ਤੈਨੂੰ ਸਾਹਮਣੇ ਦਿਖਣ ਨਹੀਂ ਡਿਆ ਰਸੋਈ ਚੋਂ?
ਮੈਂ ਕਿਹੜੀ ਰਸੋਈ 'ਚ ਹੀ ਮੰਮੀ? ਜਾਣ ਕੇ ਤੁਸੀਂ ਹੁਣ ਗੱਲ ਵਧਾਉਣ ਡਏ, ਹੁਣ ਮੈਂ ਲੈ ਕੇ ਜਾਵਾਂ ਚਾਹ ਕਿ ਤੁਸੀਂ ਨਾ ਜਾਓਗੇ?
ਲੈ ਜਾ ਜਾ ਕੇ। ਹੋਰ ਕੰਮ ਧਿਆਨ ਦੇ ਲਈ ਜਾਂਦਾ, ਚਾਹ ਪਾਣੀ ਆਂਦੇ ਦਾ।
ਚਾਚਾ ਜੀ, ਮੈਂ ਤਾਂ ਥੋੜੀ ਕਿਤੇ ਗੱਲ ਕਰਦੀ ਨਹੀਂ, ਕਿਤੇ ਹੀ ਆ ਇਦਾਂ ਆਈ ਹੋਵਾਂ ਤੇ ਫੇਰ ਕੋਈ ਗੱਲ ਛਿੜ ਜੇ, ਜਿੱਦਾਂ ਹੁਣ ਗੱਲਾਂ ਚੋਂ ਗੱਲ ਨਿਕਲ ਗਈ, ਫੇਰ ਗੱਲਾਂ ਤੁਹਾਨੂੰ ਪਤਾ ਹੋ ਹੀ ਜਾਂਦੀਆਂ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਉਹ ਤੇ ਮੰਨਦੇ ਆ ਪੁੱਤ। ਸਤਿ ਸ਼੍ਰੀ ਅਕਾਲ ਬੇਟਾ, ਹੋਰ ਪੁੱਤ ਠੀਕ ਠਾਕ ਆ?
ਹਾਂ, ਹਾਂਜੀ, ਆ ਲਓ ਚਾਚਾ ਜੀ ਚਾਹ।
ਚਾਹ ਤੇ ਪੁੱਤ ਅਜੇ ਹੁਣੇ ਪੀ ਕੇ ਆਏ ਹਜੇ ਤੇ।
ਪੀ ਲਓ, ਫੜੋ ਜੀ। ਆ ਲਓ ਦੀਦੀ।
ਨਹੀਂ ਭਾਬੀ, ਮੈਂ ਤਾਂ ਤੁਹਾਡੇ ਸਾਹਮਣੇ ਜੇ ਹੁਣੇ ਪੀਤੀ, ਰੋਟੀ ਖਾਧੀ।
ਕੋਈ ਨਹੀਂ, ਫੜੋ ਪੀ ਲਓ ਦੀਦੀ।
ਨਹੀਂ ਨਹੀਂ, ਬਸ ਬਾਅਦ ਚ ਪੀਨੇ ਠਹਿਰ ਕੇ, ਹੁਣੇ ਪੀਤੀ ਹੈ ਜੀ।
ਪੀ ਲੈਣੀ ਹੈ ਮੈਂ ਲੈ ਕੇ ਆਈ।
ਨਹੀਂ ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਬਾਅਦ ਚ ਪੀ ਲੈਨੇ ਆ।
ਹੋਰ ਬੇਟਾ, ਮੰਮੀ ਠੀਕ ਆ ਤੇਰੀ?
ਹਾਂਜੀ। ਹਾਂਜੀ, ਠੀਕ ਆ ਚਾਚਾ ਜੀ।
ਹੋਰ ਸਭ ਪਰਿਵਾਰ ਸਾਰਾ ਵਧੀਆ ਆਪਣਾ?
ਹਾਂਜੀ ਹਾਂਜੀ, ਵਧੀਆ।
ਚਲੋ ਸ਼ੁਕਰ ਹੈ ਪਰਮਾਤਮਾ ਦਾ। ਅੱਛਾ।
ਇਹਨਾਂ ਦੇ ਵੀ ਸਗੋਂ ਟੈਨਸ਼ਨ ਪਈ, ਆਖਣ ਡੇ ਮੰਮੀ ਕਿਤੇ ਗਏ ਆ, ਲੱਭਣ ਨਹੀਂ ਡੇ, ਤੇ ਉਹ ਸਗੋਂ ਅਸੀਂ ਆਖਣ ਡੇ ਸੀ ਵੀ ਵੀਰ ਜਾਵੇ ਸਗੋਂ ਨਾਲ ਤੇ ਪਤਾ ਕਰੇ। ਉਹ ਇੱਧਰ ਵੱਖਰੀ ਟੈਨਸ਼ਨ ਪਈ ਆ।
ਹਾਂ।
ਤੇ ਮੇਰੀ ਵੱਖਰੀ ਆ।
ਅੱਛਾ, ਵਿਪਤਾ ਤੇ ਵਿਪਤਾ ਪੈਣ ਡਈ ਪੁੱਤ ਫੇਰ ਤੇ ਸਾਰੀ।
ਉਹ ਵੀ ਮੈਨੂੰ ਜਦੋਂ ਮੈਂ ਆਈ ਇਹਨਾਂ ਕੋ ਪਤਾ ਲੱਗਾ।
ਅੱਛਾ।
ਤੇ ਉਹਨਾਂ ਦਾ ਵੀ ਕੋਈ ਨਹੀਂ ਪਤਾ ਲੱਗਣ ਡਿਆ, ਪਤਾ ਨਹੀਂ ਹੈ ਤੇ ਨਹੀਂ ਇਦਾਂ ਦੀ ਕੋਈ ਗੱਲਬਾਤ, ਪਤਾ ਨਹੀਂ ਕੀ ਚੱਕਰ ਬਣਿਆ ਵਾ।
ਚਾਚਾ ਜੀ, ਇੱਥੇ ਤੇ ਸਾਡੇ ਘਰ 'ਚ ਤੇ ਖੇਡਾਂ ਹੀ ਖੇਡਦੇ ਰਹਿੰਦੇ ਬਸ ਸਾਰੇ ਜਣੇ।
ਤੇ ਬੇਟੇ ਹਾਂ।
ਤੁਸੀਂ ਵੇਖ ਕੇ ਗਏ ਸੀ ਨਾ, ਸਾਬੀ ਬਿਮਾਰ ਸੀ।
ਬਿਲਕੁਲ, ਮੈਂ ਦੋ ਵਾਰੀ ਆਇਆ।
ਪਰ ਉਹ ਕੋਈ ਬਿਮਾਰ ਨਹੀਂ ਸੀ।
ਹੂੰ।
ਪਖੰਡ ਹੀ ਸਭ ਇਹਨਾਂ ਦੇ।
ਉਹ ਤੇ ਉਹ ਤੇ ਪੁੱਤ ਮੈਂ ਅੱਗੇ ਵੇਖਣ ਡਿਆ ਵੀ ਇਹ ਤੇ ਕਰਿਸ਼ਮਾ ਆ ਕੋਈ ਜਿੱਦਾਂ।
ਦੱਸੋ ਨਾ ਤੁਸੀਂ ਵੀ ਦੀਦੀ ਚਾਚਾ ਜੀ ਨੂੰ ਪਤਾ ਲੱਗੇ।
ਹੂੰ।
ਚਾਚਾ ਜੀ, ਕਰਿਸ਼ਮੇ ਵਾਲੀ ਗੱਲ, ਜਦੋਂ ਬੰਦਾ ਬਿਮਾਰ ਹੀ ਨਹੀਂ।
ਬਿਮਾਰ ਬੰਦਾ ਐਡੀ ਛੇਤੀ ਠੀਕ ਹੋ ਜਾਂਦਾ ਜਿਹੜਾ ਇੰਨਾ ਬੰਦਾ ਸ਼ਦਾਈ ਸੀ?
ਇਹੋ ਤੇ ਬੇਟਾ ਮੈਂ ਵੇਖਣ ਡਿਆ ਵਾਂ, ਸੋਚਦਾ ਵੀ ਆ ਵੀ ਇਹ ਏਡੀ ਜਲਦੀ ਨਾ ਡਿਪਰੈਸ਼ਨ ਵਾਲਾ ਬੱਚਾ ਕਿੱਦਾਂ ਠੀਕ ਹੋ ਗਿਆ ਏਡੀ ਛੇਤੀ ਨਾਲ?
ਚਾਚਾ ਜੀ, ਤੁਸੀਂ ਤੇ ਉਦੋਂ ਦੇ ਆਏ ਨਹੀਂ, ਮੈਂ ਤਾਂ ਤੁਹਾਨੂੰ ਸਾਰਾ ਕੁਝ ਦੱਸਣਾ ਸੀ। ਇਹ ਮੇਰੀ ਮਾਂ ਕੋਲੋਂ ਇਹਨਾਂ ਨੇ ਪੈਸੇ ਠੱਗਣ ਵਾਸਤੇ ਕੀਤਾ ਇਹ ਸਭ ਕੁਝ। 50,000 ਰੁਪਈਆ ਦੇ ਕੇ ਗਈ ਵਿਚਾਰੀ ਇਹਨਾਂ ਨੂੰ।
ਹੈਂ? 50,000 ਰੁਪਈਆ?
ਹਾਂਜੀ।
ਤੇ ਇਹਨਾਂ ਦਾ ਢਿੱਡ ਨਹੀਂ ਭਰਿਆ ਅਜੇ ਤੱਕ ਕੋਈ?
ਤੇ ਹੁਣ ਚਾਚਾ ਜੀ ਮੈਨੂੰ ਜ਼ਮੀਨ ਵੱਲੋਂ ਕਹਿਣ ਡੇ ਸੀ ਤੇ ਮੇਰੀ ਧਮਕੀ ਦਿੱਤੀ ਵੀ ਤੇਰੀ ਮਾਂ ਮਰਵਾ ਦੇਣੀ ਜੇ ਤੂੰ ਜ਼ਮੀਨ ਨਾ ਲੈ ਕੇ ਆਈ, ਤੇ ਹੁਣ ਉਹ ਘਰ ਹੈ ਨਹੀਂ, ਤੇ ਤੁਸੀਂ ਦੱਸੋ ਫਿਰ ਇਹਨਾਂ ਦਾ ਹੱਥ ਹੈ ਨਹੀਂ ਵਿੱਚ?
ਨਹੀਂ, ਕਿਹਨੇ ਧਮਕੀ ਕਿਹਨੇ ਦਿੱਤੀ ਆ?
ਸਾਬੀ ਨੇ।
ਅੱਛਾ, ਵੀ ਮੈਂ ਤੁਹਾਡੀ ਮੰਮੀ ਤੁਹਾਡੀ ਮਰਵਾ ਦੇਣੀ ਆ।
ਜੇ ਉਥੋਂ ਜ਼ਮੀਨ ਨਾ ਲੈ ਕੇ ਆਈ ਤੇ।
ਤੇ ਇਹ ਬਚ ਜਾਣਗੇ? ਨਹੀਂ, ਇਹ ਕਿੱਦਾਂ ਬਚਣਗੇ?
ਵੇ
ਪੁੱਤ, ਕੋ ਸਮਝਾਇਆ ਕੁਛ ਇਹਨਾਂ ਨੂੰ ਕਿਤੇ ਤੂੰ?
ਮੈਨੂੰ ਤਾਂ ਚਾਚਾ ਜੀ ਇੱਥੇ ਆਣ ਕੇ ਸਾਰਾ ਕੁਝ ਪਤਾ ਲੱਗਾ। ਮੈਂ ਤੇ ਆਪ ਬੜੀ ਹੈਰਾਨ ਵਾਂ ਕਿ ਕਿਤੇ ਇਹਨਾਂ ਦੀਆਂ ਕਰਨੀਆਂ ਭਰਨੀਆਂ ਮੇਰੇ ਗਾੜੀ ਤੇ ਨਹੀਂ ਆਉਣ ਡੀਆਂ, ਇਹ ਕਿਉਂ ਇਦਾਂ ਕਰਨ ਡੇ ਮਾਂ
ਹੁਣ ਹੀ ਚਾਚਾ ਜੀ, ਮੈਂ ਅਜੇ ਦੀਦੀ ਨੂੰ ਵੀ ਦੱਸਿਆ ਵਾ।
ਹਾਂ।
ਮੇਰੇ ਨਾਲ ਕਿਹੜੀ ਇਹਨਾਂ ਦੀ ਗੱਲ ਹੁੰਦੀ, ਨਾਲੇ ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਬਾਹਰੋਂ ਸਗੋਂ ਸੁਣਨ ਨੂੰ ਮਿਲ ਜਾਂਦਾ ਵਾ, ਉਹ ਵੀ ਸਗੋਂ ਵੱਧ ਘੱਟ ਮਿਹਣੇ ਤੇ ਮਿਹਣੇ ਇਦਾਂ ਦੇ ਵਾਧੂ ਮਿਲਦੇ ਰਹਿੰਦੇ ਆ।
ਤੇ ਬੇਟਾ, ਇਹਨਾਂ ਦਾ ਹੀ ਜਿਹੜਾ ਸਾਰਾ ਪ੍ਰਕੋਪ ਆ ਨਾ ਤੇਰੇ ਘਰ ਤੱਕ ਗਿਆ ਈ, ਸਹੀ ਪੁੱਛਦੀ ਆ ਮੇਰੇ ਕੋਲ ਤੇ।
ਚਲੋ ਭਾਬੀ ਤੇ ਨਹੀਂ ਮੇਰੇ ਨਾਲ ਮਾੜੇ ਹੈਗੇ ਤੇ ਪਰ ਚਲੋ ਅੰਦਰ ਤੇ ਬੰਦੇ ਦਾ ਖੂਨ ਖੌਲਦਾ ਹੀ ਆ ਨਾ, ਮਨ 'ਚ ਕਈ ਗੱਲਾਂ ਆਉਂਦੀਆਂ।
ਤੇ ਇਹ ਜਿਹੜਾ ਨਾਟਕ ਬੇਟਾ ਸੁੱਖ ਜਿਹੜਾ ਹੋਇਆ ਵਾ ਆਪਣੇ ਇਧਰੋਂ ਬਣਾਇਆ ਇਹਨਾਂ ਨੇ, ਉਹ ਨਾਟਕ ਸਾਬੀ ਨੇ ਆਪ ਕੀਤਾ ਕਿ ਜਾਂ ਤੁਹਾਡੀ ਮੰਮੀ ਨੇ, ਭਾਬੀ ਨੇ ਕੀਤਾ ਇਹਨੇ ਨਾਲ ਕਰਵਾਇਆ?
ਦੋਵਾਂ ਦੀ ਚਾਚਾ ਜੀ ਹੋਊਗੀ ਕਿ ਰਹਿ, ਹੋਰ ਕੀ। ਹੁਣ ਮੈਂ ਉਹਨਾਂ ਨੂੰ ਪਤਾ ਨਹੀਂ ਹੈਗਾ ਮੇਰੀ ਮਾਂ ਨੇ ਕਿੱਥੋਂ ਪੈਸੇ ਲਿਆਉਣੇ, ਉਹਦੇ ਵਿਚਾਰੀ ਕੋਲ ਉਹਨਾਂ ਨੂੰ ਪੈਸੇ ਨਹੀਂ ਦਾ ਸ਼ਰਮ ਨਹੀਂ ਆਈ, ਸਿੱਧਾ ਕਹਿ ਦੇਣ।
ਮੈਂ ਨਾ ਸਾਡੇ ਤੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਇਹ ਗੱਲ ਦੇ ਕਰਕੇ ਵੀ ਇਹ ਬਣਿਆ ਕੀ ਆ, ਬਣ ਕੀ ਡਿਆ ਵਾ ਇਹ?
ਹੋਰ ਕੀ ਪਤਾ ਚਾਚਾ ਜੀ ਕੀ ਕੀ ਝੂਠ ਬੋਲਿਆ ਇਹਨਾਂ ਨੇ ਤੇ ਕੀ ਨਹੀਂ।
ਨਹੀਂ, ਇਹ ਤੇ ਗੱਲ ਹੈਗੀ ਆ ਕਿ ਜਿੱਦਾਂ ਹੁਣ ਦੱਸਿਆ ਧਮਕੀ ਤੁਹਾਨੂੰ ਦਿੱਤੀ ਆ ਤੇ ਪੈਸੇ ਵੀ 50,000 ਰੁਪਈਆ ਲੈ ਲਿਆ।
ਹਾਂਜੀ।
ਤੇ ਇਹ ਜਿਹੜਾ ਨਾਟਕ ਵੀ ਕੀਤਾ ਸਾਬੀ ਨੇ ਸਾਰਾ ਇਦਾਂ, ਇਹ ਮੈਨੂੰ ਤੇ ਲੱਗਦਾ ਵਾ ਇਹ ਸਾਰਾ ਕਸੂਰ ਸਾਡੀ ਭਰਜਾਈ ਦਾ ਵਾ, ਭਾਬੀ ਸਾਡੀ ਦਾ ਸਾਰਾ ਕਸੂਰ ਆ ਪੁੱਤ, ਮੰਮੀ ਤੁਹਾਡੀ ਦਾ। ਮੇਰਾ ਗੁੱਸਾ ਕਰਿਓ ਤੇ ਭਾਵੇਂ ਮੇਰਾ ਗਿਲਾ ਕਰਿਓ, ਮੈਂ ਤੁਹਾਨੂੰ ਕਹਿਤੀ ਆ ਗੱਲ। ਇਹਨੂੰ ਪਤਾ ਨਹੀਂਗਾ ਭਾਬੀ ਨੂੰ ਵੀ ਮਸਾਂ ਤੇ ਪੈਰ ਲੱਗੇ ਆ ਮੁੰਡੇ ਦੇ, ਤੇ ਪਹਿਲਾਂ ਤੇ ਜੇ ਸਾਡੇ ਕੋਲ ਨਜਿੱਠਿਆ ਨਹੀਂ ਗਿਆ ਕੰਮ ਸਾਰਾ, ਤੇ ਅਸੀਂ ਦੁਬਾਰਾ ਫੇਰ ਕੀ ਕਰਾਂਗੇ?
ਤੇ ਚਾਚਾ ਜੀ, ਜਦੋਂ ਘਰ ਦਾ ਮੋਢੀ ਬੰਦਾ ਇਦਾਂ ਦੀਆਂ ਸਕੀਮਾਂ ਕਰੇ, ਇਹੋ ਜਿਹੇ ਕੰਮ ਕਰੇ, ਤੇ ਉਹ ਘਰ ਕਿੰਨਾ ਕੁ ਚਿਰ ਤੱਕ ਚੱਲੂਗਾ?
ਇਹਨੇ ਤੇ ਪੁੱਤ ਜਿਹੜੀ ਤੁਹਾਡੀ ਮੰਮੀ ਆ ਨਾ, ਇਹਦਾ ਤੇ ਨੁਕਸਾਨ ਨਹੀਂ ਉਹ 1 ਰੁਪਈਏ ਦਾ ਵੀ ਹੋਣਾ, ਤੇ ਮੁੰਡੇ ਦਾ ਨੁਕਸਾਨ ਹੋਣਾ ਹੀ ਉਹ। ਤੇ ਇਹਨੇ ਇਸ ਬੀਬੀ ਨੇ ਮੈਨੂੰ ਜਾਪਦਾ ਵੀ ਮੁੰਡੇ ਨੂੰ ਵੀ ਕੋਰਟ ਕਚਹਿਰੀਆਂ ਵਿਖਾਲਣੇ ਆ। ਤੇ ਮੁੰਡਾ ਫਸ ਗਿਆ ਨਾ ਕਿਤੇ, ਤੇ ਨਾ ਤੇ ਉਹਨੇ ਬਾਹਰ ਨਿਕਲਣਾ ਤੇ ਨਾ ਉਹਨੇ ਕਿਸੇ ਪਾਸੇ ਨਿਕਲਣਾ। ਇਹ ਮਾਮਲਾ ਬੜਾ ਗਹਿਰਾ ਮਾਮਲਾ ਵਾ, ਕੋਈ ਐਵੇਂ ਕਿਵੇਂ ਦਾ ਨਹੀਂਗਾ।
ਚਾਹੀਦਾ ਹੀ ਨਹੀਂ ਹੈ ਇਦਾਂ। ਮੈਂ ਤੇ ਆਪ ਬੜੀ ਹੈਰਾਨਗੀ ਆ, ਕਿਸੇ ਦੇ ਪੈਸੇ ਨਾਲ ਦਿੱਤਿਆਂ ਨਾਲ ਥੋੜੀ ਘਰ ਭਰਦਾ ਵਾ। ਆਪਣੀ ਮਿਹਨਤ ਕਰਨ ਹਾਂ, ਚੰਗੇ ਭਲੇ ਆ।
ਉਹ ਪੁੱਤ ਮੈਨੂੰ ਪਤਾ ਲੱਗਾ ਵਾ ਵੀ ਇੱਕ ਤੇ ਉਹ ਮੰਮੀ ਇਹਨਾਂ ਦੀ ਸਿਆਣੀ ਉਮਰ ਦੇ ਆ।
ਹਾਂਜੀ।
ਤੇ ਸਹਾਰਾ ਵੀ ਉਹਨਾਂ ਦਾ ਕੋਈ ਨਹੀਂ।
ਹਾਂਜੀ।
ਠੀਕ ਹੈ ਨਾ ਗੱਲ?
ਹਾਂਜੀ।
ਤੇ ਜ਼ਮੀਨ ਜਿਹੜੀ ਪੁੱਤ, ਜੇ ਉਹਦਾ ਜੇ ਸਹਾਰਾ ਮੁੱਕ ਗਿਆ, ਜ਼ਮੀਨ ਵੀ ਇਹਨਾਂ ਨੂੰ ਦੇ ਦਿੱਤੀ ਉਹਨੇ ਵੇਚ ਕੇ, ਤੇ ਉਹਨੂੰ ਇਹ ਨਾ ਕੱਲ੍ਹ ਉਹਦੀ ਬਾਂਹ ਫੜਨਗੇ।
ਹਾਂਜੀ।
ਇਹਨੂੰ ਕੁੜੀ ਨੂੰ ਇਹਨੂੰ ਟਾਈਟ ਕਰਨਗੇ।
ਹਾਂਜੀ।
ਤੇ ਬੇਟਾ ਫੇਰ ਇਹਨਾਂ ਮਾਵਾਂ ਧੀਆਂ ਦਾ ਫੇਰ ਵਸੇਬਾ ਕਿੱਥੇ ਹੋਊਗਾ?
ਕੀ ਪਤਾ ਇਹੋ ਝੋਰੇ 'ਚ ਹੀ ਨਹੀਂ ਕੋਈ ਟੈਨਸ਼ਨ ਨਹੀਂ ਲੈ ਗਏ ਦਿਮਾਗ ਤੇ।
ਲੈ ਗਏ ਆ, ਪੱਕੀ ਗੱਲ ਆ। ਤੇ ਜਿਹੜੀ ਸਾਬੀ ਨੇ ਆਹ ਗੱਲ ਕਰਤੀ ਆ ਨਾ, ਹਾਂਜੀ, ਵੀ ਮੈਂ ਆਹ ਕਰ ਦੂੰਗਾ, ਮਰਵਾ ਦੂੰਗਾ, ਜਿੱਦਾਂ ਦੀ ਇਹਨੂੰ ਉਹਨੇ ਧਮਕੀ ਦਿੱਤੀ ਆ ਨਾ, ਉਹਦਾ ਖਮਿਆਜਾ ਫੇਰ ਸਾਬੀ ਨੂੰ ਭੁਗਤਣਾ ਪਊਗਾ। ਤੇ ਮੰਮੀ ਤੁਹਾਡੀ ਇਹਨੂੰ ਵੀ ਰਗੜਾ ਲੱਗਣਾ ਈ ਪੂਰਾ ਨਾਲ। ਤੇ ਬੇਟਾ ਕੀ ਹੋਊਗਾ ਦੱਸ, ਫੇਰ ਤੇਰਾ ਵਸੇਬਾ ਹੋ ਜਾਊਗਾ ਉਸ ਘਰ ਦੇ ਵਿੱਚ, ਮੈਨੂੰ ਇਹ ਦੱਸ ਪਹਿਲਾਂ।
ਉਹ ਤੇ ਮੈਨੂੰ ਅੱਗੇ ਨਹੀਂ ਟਿਕਣ ਦਿੰਦੇ, ਮੈਨੂੰ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਹੀ ਡਰ ਲੱਗਦਾ ਵੀ ਇਹ ਕੀ ਬਣਨ ਡਿਆ ਇੱਥੇ, ਤੇ ਮੇਰੇ ਨਾਲੋਂ ਵੀ ਜ਼ਿਆਦਾ ਔਖਾ ਵਾ ਤੇ ਆਉਣਾ
ਮਾੜੀ ਗੱਲ ਕੀਤੀ ਇਹਨਾਂ ਨੇ।
ਕੀ ਪਤਾ ਉਹ ਇਹਨਾਂ ਗੱਲਾਂ ਦਾ ਹੀ ਨਹੀਂ ਫਾਇਦਾ ਚੁੱਕਦੇ।
ਨਹੀਂ, ਗੱਲ ਸਹੀ ਆ, ਫਾਇਦਾ ਕਾਹਦਾ ਵੀ ਪੁੱਤ, ਕੋਈ ਨਾ ਕਿ ਅਜੇ ਤੇ ਤੇਰੇ ਸਹੁਰੇ ਪਰਿਵਾਰ ਦੇ ਕੋਲ ਕੋਈ ਇਹਨਾਂ ਦੀ ਛੋਟੀ ਵੱਡੀ ਗੱਲ ਨਹੀਂ ਗਈ ਹੋਣੀ ਇਹੋ ਜਿਹੀ।
ਨਹੀਂ ਚਾਚਾ ਜੀ, ਉਹ ਬੜੀਆਂ ਗੱਲਾਂ ਕਰਦੇ, ਮੈਨੂੰ ਜਿਹੜੀਆਂ ਗੱਲਾਂ ਇੱਥੇ ਆਣ ਕੇ ਪਤਾ ਲੱਗਦੀਆਂ, ਉਹਨਾਂ ਨੂੰ ਪਹਿਲਾਂ ਹੀ ਪਤਾ ਆ।
ਤੇ ਬੇਟਾ ਪਤਾ ਗੱਲਾਂ ਨੂੰ ਤੇ ਖੰਭ ਲੱਗ ਜਾਂਦੇ ਆ, ਗੱਲਾਂ ਤੇ ਉੱਡ ਕੇ ਚੱਲ ਜਾਂਦੀਆਂ ਹਵਾ ਦੇ ਵਿੱਚ। ਤੇ ਇਹ ਹੁਣ ਤੇ ਫੇਰ ਕੰਮ ਖਰਾਬ ਹੋਊਗਾ ਜਿੱਦਾਂ। ਤੇ ਪੁੱਤ ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਆ?
ਚਾਚਾ ਜੀ, ਅਜੇ ਤੇ ਮੈਂ ਗਈ ਨਹੀਂ, ਮੈਂ ਦੀਦੀ ਨੂੰ ਆਖਣ ਡਈ ਵੀ ਇਹਨਾਂ ਨੂੰ ਕਹੋ ਜਾ ਕੇ ਲੱਭਣ। ਚਾਚਾ ਜੀ, ਜੇ ਮੈਂ ਹੁਣ ਇੱਥੋਂ ਚਲ ਗਈ, ਮੈਂ ਮੁੜ ਘਰ ਹੀ ਪੈਰ ਨਹੀਂ ਜੇ ਪਾਉਣਾ। ਮੁੜ ਕੇ ਤੁਸੀਂ ਕੱਲ ਨੂੰ ਮੇਰਾ ਕਸੂਰ ਕੱਢਣਾ, ਤਾਂ ਹੀ ਮੈਂ ਤੁਹਾਨੂੰ ਸਾਰੀ ਗੱਲ ਖੋਲੀ ਜੀ ਅੱਜ।
ਇੱਥੋਂ ਤੱਕ ਨਹੀਂ ਗਾ ਜਾਣਾ ਆਪਾਂ। ਘਰ ਮਸਾਂ ਵਸਿਆ ਵਾ ਮੁੰਡਾ ਤੇ ਬਹੁਤ ਬੀਬਾ ਸੀਗਾ ਮੁੰਡੇ ਦਾ, ਤੇ ਬੀਬੇ ਵਾਲੇ ਦਾ ਕੋਈ ਅੰਤ ਕੋਈ ਨਹੀਂਗਾ। ਪਰ ਜਿਹੜੀ ਤੁਹਾਡੀ ਮੰਮੀ ਆ ਨਾ, ਕਸੂਰਵੰਦ ਸਾਰੀ ਉਹ ਆ। ਇੱਕ ਤੇ ਸਾਡਾ ਭਾਊ ਅਜੇ ਤੱਕ ਗਵਾਚਾ ਵਾ, ਤੇ ਉਹ ਇਹਨਾਂ ਕਿਤੇ ਲੱਭਣ ਦੀ ਕੋਸ਼ਿਸ਼ ਪੁੱਤ ਕੀਤੀ ਤੁਸੀਂ? ਤੈਨੂੰ ਬਾਪ ਦੀ ਲੋੜ ਨਹੀਂ ਸੀ ਤੈਨੂੰ ਡੈਡੀ ਆਪਣੇ ਦੀ?
ਉਹ ਤੇ ਚਾਚਾ ਜੀ ਹੈਗੀ ਸੀ।
ਕਦੀ ਕਿਹਾ ਆਪਣੀ ਮਾਂ ਨੂੰ ਵੀ ਤੁਸੀਂ ਉਹ ਡੈਡੀ ਬਾਰੇ ਕੋਈ ਸੋਚਿਆ ਕਦੀ ਤੇ ਇਹਨਾਂ ਨੇ ਕੋਈ ਤੇਰੇ ਨਾਲ ਜ਼ਿਕਰ ਕੀਤਾ?
ਉਹ ਗਾੜੀਓਂ ਕਹਿ ਦਿੰਦੇ ਆ ਕਿ ਤੁਹਾਨੂੰ ਪਤਾ ਹੀ ਆ।
ਨਹੀਂ, ਪਤਾ ਤਾਂ ਹੈਗਾ ਵਾ, ਪਰ ਕੋਈ ਪੁੱਤ ਉਹਦਾ ਕੋਈ ਕਿਤੇ ਨਾ ਕਿਤੇ ਕੋਈ ਉਹਦੀ ਕੋਈ ਕਿ ਥਾਣੇ ਦੇ ਵਿੱਚ ਜਾਂ ਗੁੰਮਸ਼ੁਦਗੀ ਦੀ ਕੋਈ ਕਰਾਈ ਹੋਵੇ ਤੁਸੀਂ, ਰਿਪੋਰਟ ਕਰਾਈ ਹੋਵੇ ਉਹਦੀ ਕੋਈ ਅਜੇ ਤੱਕ?
ਉਹ ਤੇ ਹੁਣ ਚਾਚਾ ਜੀ ਜਿੱਦਾਂ ਇਹ ਕਹਿ ਦੇਣ, ਮੈਂ ਤੇ ਉਦਾਂ ਹੀ ਮੰਨਣਾ, ਮੈਂ ਕਿਹੜਾ ਵੇਖਿਆ ਵਾ। ਮੈਨੂੰ ਕਹਿ ਦਿੰਦੇ ਆ ਵੀ ਹਾਂ ਕਰਾਈ ਆ, ਕੋਈ ਨਹੀਂ
ਜੇ ਕਿਤੇ ਮਾੜੀ ਜਿਹੀ ਹਲਕੀ ਜਿਹੀ ਪੁੱਤ ਕਿਤੇ ਖੱਬੇ ਸੱਜਿਓਂ ਗੱਲ ਹੋ ਗਈ ਨਾ ਕੋਈ, ਇਹਨਾਂ ਕਈਆਂ ਪਾਸਿਆਂ ਤੋਂ ਰਗੜੇ ਜਾਣਾ ਤਾਂ ਇਹਨਾਂ ਨੇ, ਭਾਬੀ ਹੋਣਾਂ ਨੇ।
ਹਾਂਜੀ, ਉਹੀ ਨਾ, ਹਰ ਪਾਸਿਓਂ ਮੁਸੀਬਤ ਆ, ਹਰ ਪਾਸਿਓਂ
ਤੇ ਮੁਸੀਬਤ ਜਿਹੜੀ ਆ ਨਾ ਉਹ ਪੈਣੀ ਆ ਫੇਰ ਵੱਡੀ, ਮੁਸੀਬਤਾਂ ਦਾ ਪਹਾੜ ਤੇ ਅੱਗੇ ਟੁੱਟ ਗਿਆ, ਤੇ ਕੀ ਕਰੂਗੀ ਫੇਰ ਇਕੱਲੀ ਇਹ?
ਪਰ ਪਤਾ ਨਹੀਂ ਫਿਰ ਏਦਾਂ ਕਿਉਂ ਕਰਨ ਡੈ ਪਏ ਆ, ਕਿ ਬੰਦੇ ਨੂੰ ਆਪ ਨੂੰ ਸੋਚ ਸਮਝ ਚਾਹੀਦੀ, ਕਿਹੜਾ ਨਿਆਣੇ ਆ।
ਨਹੀਂ, ਨਿਆਣੇ ਤੇ ਨਹੀਂ ਪੁੱਤ, ਪਰ ਹੁਣ ਇਹ ਤੇ ਭਾਬੀ ਨੂੰ ਚਾਹੀਦਾ ਨਾ ਵੀ ਮੈਂ ਘਰ ਆਪਣਾ ਕਿੱਦਾਂ ਵਸਾਉਣਾ ਵਾ, ਮੈਂ ਦੁਬਾਰਾ ਮੇਰੀ ਨੂੰਹ ਆਈ ਆ ਤੇ ਮੇਰੀ ਨੂੰਹ ਵੀ ਚੰਗੀ ਆ, ਕੁੜੀ ਵੀ ਪੜ੍ਹੀ ਲਿਖੀ ਆ।
ਪਰ ਜਦੋਂ ਚਾਚਾ ਜੀ ਇਹਨਾਂ ਦੀਆਂ ਗੱਲਾਂ ਸੁਣੀ ਦੀਆਂ, ਫਿਰ ਇਹ ਸੱਚੇ ਲੱਗਦੇ ਆ।
ਸੱਚੇ ਕਾਹਦੇ ਪੁੱਤ, ਫੇਰ ਤੇ ਇਹਨਾਂ ਨੂੰ ਬਹਿ ਕੇ ਸਮਝਾਉਣਾ ਪਊ, ਸਾਰੇ ਪਰਿਵਾਰ ਦੀ ਕਲਾਸ ਲਾਉਣੀ ਪਊਗੀ।
ਇਹ ਤੇ ਹੁਣ ਚਾਚਾ ਜੀ ਤਾਂ ਤੁਸੀਂ ਪਿੰਡ 'ਚ ਰਹਿੰਦੇ, ਤੁਹਾਨੂੰ ਵੀ ਪਤਾ ਬਾਹਰ ਕੀ ਗੱਲਬਾਤ ਹੁੰਦੀ ਆ, ਕਿੱਦਾਂ ਵਾ, ਫੇਰ ਹੀ ਕੋਈ ਪਤਾ ਲੱਗਦਾ ਵਾ।
ਹਾਏ, ਭਾਜੀ ਦੀ ਗੱਲ ਕਰ, ਮੈਂ ਤੇ ਭਾਜੀ ਨੂੰ ਚੰਗਾ ਹੀ ਬੜਾ ਸਮਝਦੀ ਸੀ। ਤੇ ਵੇਖ ਮੇਰੇ ਬੱਚਿਆਂ ਨੂੰ ਮੱਤ ਦੇਣ ਡਿਆ, ਮੇਰੇ ਹੀ ਬਰਖਲਾਫ ਕਰੀ ਜਾਣ ਡਿਆ ਵਾ। ਅੱਜ ਤੇ ਮਨਜੀਤ ਨੂੰ ਡਿਆ ਵਾ ਕਹਿਣ, ਤੇ ਜੇ ਕਿਤੇ ਸਾਬੀ ਨੂੰ ਕਿਹਾ ਤੇ ਵੇਖ ਮਨਜੀਤ ਦੀ ਗੱਲ ਕਰ, ਮੀਣੀ ਜਿਹੀ ਹੋ ਕੇ ਸੁਣੀ ਜਾਣ ਡਈ ਆ, ਆਪਣੀ ਮਾਂ ਦੇ ਬਰਖਲਾਫ ਹੀ ਗੱਲਾਂ ਸੁਣੀ ਜਾਣ ਡਈ ਆ। ਇਹ ਤੇ ਮੈਨੂੰ ਕੁਛ ਨਾ ਕੁਛ ਕਰਨਾ ਪੈਣਾ ਵਾ, ਕੋਈ ਸਕੀਮ ਲਾਉਣੀ ਪੈਣੀ ਆ, ਐਦਾਂ ਨਹੀਂ ਗੱਲ ਬਣਨੀ।
ਉਹਨਾਂ ਨੂੰ ਤੇ ਇਹੋ ਹੀ ਆ ਨਾ ਵੀ ਅਸੀਂ ਕਿਹੜਾ ਕਿਸੇ ਦੇ ਲਾਗੇ ਬਹਿਣਾ ਖਲੋਣਾ ਵਾ ਤੇ ਕੋਈ ਗੱਲਬਾਤ ਸਾਨੂੰ ਪਤਾ ਲੱਗਣ ਡਈ ਆ।
ਸਾਨੂੰ ਤੇ ਬੇਟਾ ਅੱਗੇ ਨਹੀਂ ਛੱਡਦੇ ਲੋਕ। ਸਾਨੂੰ ਤਾਂ ਅੱਗੇ ਕਹਿੰਦੇ ਆ ਵੀ ਉਹ ਜਿਹੜਾ ਸੀਗਾ ਆਪਣਾ ਭਾਊ ਆ, ਉਹ ਤੁਹਾਡਾ, ਉਹ ਤੇ ਅਜੇ ਤੱਕ ਉਹਦਾ ਦਸ ਤੁੱਖ ਨਹੀਂ ਕਿਤੇ ਲੱਭੀ ਕਿਤੇ, ਥਹੁ ਪਤਾ ਨਹੀਂ ਲੱਗਾ ਉਹਦਾ ਤੇ ਕਿੱਥੇ ਚਲ ਗਿਆ, ਕੋਈ ਇਹਦਾ ਪਤਾ ਕੀਤਾ? ਸਾਨੂੰ ਲੋਕ ਪੁੱਛਦੇ ਆ ਬਾਹਰ।
ਪੁੱਛਦੀ ਆ ਮੈਂ ਵੀ ਕਿੱਦਾਂ ਗੱਲ ਲਾਗੇ ਬੈਠੀ ਗੱਲਾਂ ਸੁਣੀ ਜਾਣ ਡਈ ਆ ਤੇ ਤੇਰੇ ਮੂੰਹ 'ਚ ਜ਼ਬਾਨ ਹੈ ਨਹੀਂ, ਜਵਾਬ ਦਿੰਨੀ ਓ ਸਾਨੂੰ।
ਕੀ ਮੰਮੀ, ਕੱਲੇ ਬੁੜਬੁੜ ਕਰੀ ਜਾਂਦੇ ਜੇ?
ਤੇ ਕੱਲੀ ਬੁੜਬੁੜ ਕਰਨਾ, ਹੋਰ ਕੀ ਕਰਾਂ ਮੈਂ ਫਿਰ?
ਕਿਉਂ, ਕੀ ਹੋਇਆ?
ਹੋਇਆ ਪੁੱਛਣ ਡਈ ਆ ਜੇ।
ਤੇ ਜੇ ਮੈਂ ਤੁਹਾਨੂੰ ਪੁੱਛਾਂ ਵੀ ਜਿਹੜੀਆਂ ਹੁਣ ਮੈਂ ਸੁਣ ਕੇ ਆਈ ਆ ਤੇ ਮੈਂ ਕਿੱਦਾਂ ਸੁਣੀਆਂ?
ਕਿੱਦਾਂ ਸੁਣੀਆਂ? ਤੂੰ ਲੋਕਾਂ ਤੇ ਯਕੀਨ ਕਰਨਾ, ਮਾਂ ਤੇ ਤੇ ਨਹੀਂ ਕਰਨਾ।
ਮੰਮੀ, ਕੋਈ ਇੱਕ ਜਣਾ ਝੂਠ ਮਾਰਦਾ ਹੋਊ, ਕੋਈ ਦੋ ਜਣੇ ਝੂਠ ਮਾਰਦੇ ਹੋਣਗੇ। ਹੁਣ ਤੇ ਪਾਣੀ ਵੀ ਸਿਰ ਚੋਂ ਦੀ ਲੰਘਿਆ, ਤੁਸੀਂ ਆਪ ਹੀ ਥੋੜਾ ਬਹੁਤਾ ਸ਼ਰਮ ਨੂੰ ਹੱਥ ਮਾਰੋ ਵੀ ਜੇ ਇੱਕ ਏਦਾਂ ਹੋ ਗਈ ਆ ਜਾਂ ਕੀ ਆ ਕੀ ਨਹੀਂ, ਨਾ ਮੈਨੂੰ ਉਹਦਾ ਕੋਈ ਮੂੰਹ ਸਿਰ, ਹੁਣ ਦੂਜੀ ਨੂੰ ਵੀ ਤੁਸੀਂ ਤੰਗ ਕਰਨ ਡੇ, ਕਿੰਨੀ ਗਲਤ ਗੱਲ ਆ ਤੁਹਾਡੇ ਵਾਸਤੇ।
ਤੇਰੀ ਗੱਲ ਬੜੀ ਸੋਭਾ ਦਿੰਦੀ, ਮਾਂ ਨੂੰ ਆਖਣ ਡਈ ਸ਼ਰਮ ਕਰ, ਮੂੰਹੋਂ ਗੱਲ ਫੱਬਦੀ ਪਹਿਲਾਂ ਇਹ ਦੱਸ।
ਮੰਮੀ, ਕੀ ਕਰਾਂ, ਮੈਨੂੰ ਵੀ ਦੱਸੋ ਨਾ, ਹੁਣ ਜਿਹੜੀਆਂ ਮੈਂ ਗੱਲਾਂ ਸੁਣ ਕੇ ਆਈ, ਮੈਨੂੰ ਵੀ ਤਾਂ ਸ਼ਰਮ ਆਉਂਦੀ ਆ ਨਾ, ਚੰਗਾ ਥੋੜੀ ਲੱਗਦਾ ਵੀ ਕੋਈ ਤੁਹਾਡੇ ਬਾਰੇ ਮਾੜਾ ਚੰਗਾ ਬੋਲੇ। ਜੇ ਤੁਸੀਂ ਸਹੀ ਹੋ ਤੇ ਮੈਂ ਆਪੇ ਕੋਈ ਉੱਥੇ ਜਵਾਬ ਦੇਵਾਂ।
ਆਹੋ, ਜਵਾਬ ਦੇਣ ਨੂੰ ਜ਼ਬਾਨ ਤੇ ਨਹੀਂ ਹੈਗੀ, ਮਾਂ ਨਾਲ ਹੀ ਜ਼ਬਾਨ ਲੜਾਉਣ ਨੂੰ ਹੈਗੀ ਆ ਤੇਰੇ ਕੋਲ।
ਫਿਰ ਮੰਮੀ, ਗਲਤ ਨੂੰ ਤੇ ਮੈਂ ਗਲਤ ਕਹਿਣਾ ਹੀ ਆ ਨਾ, ਫਿਰ ਮੈਂ ਨਾ ਕਵਾਂ ਤੇ ਹੋਰ ਤੁਹਾਨੂੰ ਕੌਣ ਕਹੇ? ਨਾ ਤੁਸੀਂ ਮੰਨਦੇ ਹੋ।
ਮਨਜੀਤ, ਸਾਰੇ ਥਾਂ ਮੈਂ ਹੀ ਗਲਤ ਵਾਂ? ਹੋਰ ਵੀ ਕਿਸੇ ਦੀ ਗਲਤੀ ਕੱਢ ਲਿਆ ਕਰ।
ਪਰ ਮੰਮੀ, ਇਹ ਗੱਲ ਛੋਟੀ ਜਿਹੀ ਨਹੀਂ ਆ, ਤੁਸੀਂ ਉਹਦੀ ਮਾਂ ਕੋਲੋਂ 50,000 ਰੁਪਇਆ ਲਿਆ, ਉੱਤੋਂ ਤੁਸੀਂ ਉਹਨੂੰ ਪੈਲੀ ਵੱਲੋਂ ਕਹਿਣ ਡੇ, ਇਹ ਗੱਲ ਛੋਟੀ ਜਿਹੀ, ਤੁਸੀਂ ਆਪ ਸੋਚੋ।
ਕਿੰਨੇ ਲਿਆ, ਕਿੰਨੇ ਕੀਤਾ, ਇਹ ਕੌਣ ਕਹਿੰਦਾ ਤੈਨੂੰ?
ਇਹ ਤੇ ਹੁਣ ਜਦੋਂ ਸਾਰੇ ਜਾਣੇ ਇਕੱਠੇ ਬਹਿਣਗੇ, ਗੱਲਾਂ ਹੋਣਗੀਆਂ, ਫਿਰ ਤੁਸੀਂ ਦੱਸਿਓ।
ਆਪਣੇ ਘਰ ਦੇ ਤੇਰੇ ਕੋਲ ਫੈਸਲੇ ਨਿਬੇਟੇ ਨਹੀਂ ਜਾਂਦੇ ਤੇ ਸਾਡੇ ਘਰ ਦੇ ਫੈਸਲੇ ਨਿਬੇੜਨ ਲੱਗੀ ਤੂੰ।
ਮੈਂ ਤਾਂ ਹੀ ਤੇ ਕੋਈ ਗੱਲ ਨਹੀਂ ਕਰਦੀ, ਜਿੱਦਾਂ ਦੀਆਂ ਮੇਰੀ ਸੱਸ ਗੱਲਾਂ ਕਰਦੀ, ਉਹ ਸੱਚੀ ਆ ਫਿਰ।
ਆਹੋ, ਉਹ ਤੇ ਸੱਚ ਦਾ ਪੁਤਲਾ ਵਾ। ਤੇਰੀ ਸੱਸ ਚੰਗੀ, ਅੱਜ ਚੰਗੀ ਹੋ ਗਈ, ਜਦੋਂ ਘਰੋਂ ਕੱਢੇ ਉਦੋਂ ਨਹੀਂ?
ਤੇ ਮੈਨੂੰ ਹੁਣ ਕੀ ਪਤਾ ਤੁਹਾਡੀਆਂ ਕਰਨੀਆਂ ਭਰਨੀਆਂ ਮੇਰੇ ਗਾੜੀ ਆਉਣ ਡੀਆਂ ਵਾ, ਕੀ ਪਤਾ ਅਗਲੀ ਆਪਣੇ ਢਿੱਡ 'ਚ ਕਿੰਨੀਆਂ ਕੁ ਬਦਸੀਸਾਂ ਦਿੰਦੀ ਹੋਊਗੀ।
ਅੱਛਾ, ਆਹ ਗੱਲ ਆ ਫਿਰ, ਤੇ ਇਸ ਗੱਲ ਦਾ ਸਿਆਪਾ ਹੀ ਨਿਬੇੜਦੀ, ਕੋਈ ਖਾ ਕੇ ਹੀ ਮਰ ਜਾਨੀ ਆ।
ਆਹੋ, ਇਹੋ ਕੁਛ ਕਰਿਆ ਕਰੋ, ਗੁੱਸਾ ਵੀ ਤੁਹਾਡਾ ਉਹੋ ਜਿਹਾ, ਫਿਰ ਏਦਾਂ ਥੋੜੀ ਗੱਲ ਹੁੰਦੀ ਆ ਵੀ ਜੇ ਤੁਹਾਨੂੰ ਕੋਈ ਸਮਝਾਉਣਾ।
ਨਹੀਂ, ਤੂੰ ਮੈਨੂੰ ਛੱਡ ਦੇ ਤੂੰ।
ਏਦਾਂ ਨਹੀਂ ਮੰਮੀ ਕਰੀਦਾ ਹੁੰਦਾ ਵੀ।
ਨਾ ਨਾ, ਰੋਜ਼ ਦਾ ਸਿਆਪਾ ਹੀ ਨਿਬੇੜਦੀ ਆ ਮੈਂ।
ਮੰਮੀ, ਏਦਾਂ ਨਹੀਂ ਕਰੀਦਾ ਹੁੰਦਾ, ਜਿਹੜੀ ਗਲਤੀ ਉਹ ਮੰਨੀ ਦੀ ਹੁੰਦੀ ਆ।
ਗਲਤੀ ਕਾਹਦੀ ਮੈਂ ਕੀਤੀ ਹੋਵੇ ਕੋਈ ਤੇ ਮੰਨਾਂ, ਜਦੋਂ ਮੈਂ ਗਲਤੀ ਕੋਈ ਕੀਤੀ ਨਹੀਂ ਆ, ਮੈਂ ਗੱਲ ਦਾ ਸਿਆਪਾ ਹੀ ਨਿਬੇੜਦੀ ਆ। ਜਦੋਂ ਮੈਂ ਕਸੂਰ ਹੀ ਮੇਰਾ ਹਰ ਥਾਂ ਤੇ, ਮੈਂ ਖਾ ਕੇ ਕੁਛ ਮਰ ਜਾਨੀ।
ਜਿਹੜੀ ਗੱਲ ਹੋਈ ਆ ਉਹ ਸਾਰਿਆਂ ਦੇ ਸਾਹਮਣੇ ਵਿੱਚ ਬਹਿ ਕੇ ਹੋ ਹੀ ਜਾਣੀ ਆ, ਉਹਨੇ ਝੂਠ ਬੋਲਣਾ ਸੀਗਾ?
ਜਦੋਂ ਮੈਂ ਕੋਈ ਗਲਤੀ ਕੀਤੀ ਨਹੀਂ ਆ।
ਛੱਡੋ।
ਨਹੀਂ ਛੱਡਦੀ ਮੈਂ।
ਆ ਛੱਡੋ।
ਨਹੀਂ ਛੱਡਣਾ।
ਮੰਮੀ, ਏਦਾਂ ਨਹੀਂ ਕਰੀਦਾ ਹੁੰਦਾ।
ਜਦੋਂ ਤੇਰੀ ਫਿਰ ਜਿੱਦ ਵਾ ਤੇ ਮੇਰੀ ਵੀ ਜਿੱਦ ਵਾ।
ਏਦਾਂ ਨਹੀਂ ਕਰੀਦਾ ਹੁੰਦਾ, ਪੁੱਠੇ ਕੰਮ ਨਹੀਂ ਕਰੀਦੇ ਹੁੰਦੇ। ਉਹ ਗੱਲ ਕਰਨ ਡੇ, ਜਿਹੜੀ ਗੱਲ ਉਹ ਬਹਿ ਕੇ ਹੋ ਜੂਗੀ, ਜੇ ਤੁਸੀਂ ਸੱਚੇ ਹੋ ਨਾ ਤੇ ਚੁੱਪ ਕੀਤੇ ਰਹੋ। ਦਿਮਾਗ ਖਰਾਬ ਕਰਨ ਲੱਗੇ ਜੇ।